ਪਾਰਟ 2, ਭਾਗ ਦੂਜਾ, ਬੈਰੀਐਟ੍ਰਿਕ ਸਰਜਰੀ ਬਾਰੇ ਜਾਣਨਾ। ਹੈਲੋ, Humber River Health ਵਿਖੇ ਬੈਰੀਐਟ੍ਰਿਕ ਸਰਜਰੀ ਪ੍ਰੋਗਰਾਮ ਦੇ ਮਰੀਜ਼ ਜਾਣਕਾਰੀ ਸੈਸ਼ਨ ਵਿੱਚ ਤੁਹਾਡਾ ਸਵਾਗਤ ਹੈ। ਮੈਨੂੰ ਬੈਰੀਐਟ੍ਰਿਕ ਸਰਜਰੀ ਪ੍ਰੋਗਰਾਮ, ਭਾਗ ਦੂਜਾ, ਬੈਰੀਐਟ੍ਰਿਕ ਸਰਜਰੀ ਬਾਰੇ ਜਾਣਨ ਬਾਰੇ ਇਸ ਆਨਲਾਈਨ ਜਾਣਕਾਰੀ ਸੈਸ਼ਨ ਵਿੱਚੋਂ ਤੁਹਾਡੀ ਅਗਵਾਈ ਕਰਨ ਵਿੱਚ ਖੁਸ਼ੀ ਹੈ। ਇਸ ਮੋਡਿਊਲ ਵਿੱਚ ਤੁਸੀਂ Humber River Health ਵਿਖੇ ਕੀਤੀ ਜਾਣ ਵਾਲੀ ਬੈਰੀਐਟ੍ਰਿਕ ਸਰਜਰੀ ਦੀਆਂ ਵੱਖ-ਵੱਖ ਕਿਸਮਾਂ ਦੀ ਅਤੇ ਉਹਨਾਂ ਦੇ ਜੋਖਮਾਂ ਅਤੇ ਨਤੀਜਿਆਂ ਬਾਰੇ ਜਾਣੋਗੇ। ਜੇਕਰ ਤੁਸੀਂ ਪਹਿਲਾਂ ਹੀ ਅਜਿਹਾ ਨਹੀਂ ਕੀਤਾ ਹੈ, ਤਾਂ ਕਿਰਪਾ ਕਰਕੇ ਬੈਰੀਐਟ੍ਰਿਕ ਰਿਸੋਰਸ ਬੁੱਕ ਦੀ ਇੱਕ ਕਾਪੀ ਡਾਊਨਲੋਡ ਕਰੋ ਅਤੇ ਜਦੋਂ ਤੁਸੀਂ ਵੀਡੀਓ ਦੇਖਦੇ ਹੋ ਤਾਂ ਉਸ ਨੂੰ ਪੜ੍ਹੋ। ਬੈਰੀਐਟ੍ਰਿਕ ਸਰਜਰੀ ਨੂੰ ਗੈਸਟ੍ਰੋਇੰਟੇਸਟਾਈਨਲ ਦਖਲਅੰਦਾਜ਼ੀ ਵਜੋਂ ਪਰਿਭਾਸ਼ਿਤ ਕੀਤਾ ਜਾਂਦਾ ਹੈ ਜਿਸ ਕਰਕੇ ਕਾਫੀ ਭਾਰ ਘੱਟ ਹੁੰਦਾ ਹੈ। ਸਰਜਰੀ ਵਿੱਚ ਆਮ ਤੌਰ 'ਤੇ 2 ਤੋਂ 3 ਘੰਟੇ ਲੱਗਦੇ ਹਨ ਅਤੇ ਜੇਕਰ ਕੋਈ ਪੇਚੀਦਗੀਆਂ ਪੈਦਾ ਨਹੀਂ ਹੁੰਦੀਆਂ ਹਨ ਤਾਂ ਹਸਪਤਾਲ ਵਿੱਚ ਰਹਿਣ ਦੀ ਮਿਆਦ 24 ਘੰਟੇ ਹੁੰਦੀ ਹੈ। ਕਿਰਪਾ ਕਰਕੇ ਹਸਪਤਾਲ ਵਿੱਚ ਉਦੋਂ ਤੱਕ ਰਹੋ ਜਦੋਂ ਤੱਕ ਹਸਪਤਾਲ ਦਾ ਸਟਾਫ ਤੁਹਾਨੂੰ ਡਿਸਚਾਰਜ ਨਹੀਂ ਕਰ ਦਿੰਦਾ। ਜੇ ਤੁਸੀਂ GTA ਤੋਂ ਬਾਹਰ ਰਹਿੰਦੇ ਹੋ ਤਾਂ ਅਸੀਂ ਤੁਹਾਨੂੰ ਜ਼ੋਰ ਦੇ ਕੇ ਸਲਾਹ ਦਿੰਦੇ ਹਾਂ ਕਿ ਸਰਜਰੀ ਤੋਂ ਬਾਅਦ ਕੋਈ ਵੀ ਐਮਰਜੈਂਸੀਆਂ ਦੀ ਸੂਰਤ ਵਿੱਚ 5 ਦਿਨਾਂ ਲਈ Humber River Health ਦੇ ਐਮਰਜੈਂਸੀ ਵਿਭਾਗ ਤੋਂ 1 ਘੰਟੇ ਦੀ ਡਰਾਈਵ ਦੇ ਅੰਦਰ ਰਹੋ। ਤੁਸੀਂ ਸਰਜਰੀ ਲਈ ਅਤੇ ਸਰਜਰੀ ਤੋਂ ਪਹਿਲਾਂ ਅਤੇ ਸਰਜਰੀ ਤੋਂ ਬਾਅਦ ਦੀਆਂ ਅਪੁਆਇੰਟਮੈਂਟਾਂ ਲਈ ਹਸਪਤਾਲ ਤੋਂ ਆਵਾਜਾਈ ਲਈ ਜ਼ਿੰਮੇਵਾਰ ਹੋ। ਵੱਖ-ਵੱਖ ਜੋਖਮਾਂ ਅਤੇ ਸਫਲਤਾ ਦਰਾਂ ਦੇ ਨਾਲ ਕਈ ਵੱਖ-ਵੱਖ ਵਿਧੀਆਂ ਉਪਲਬਧ ਹਨ। ਹੰਬਰ ਵਿਖੇ ਗੋਲਡ ਸਟੈਂਡਰਡ ਅਤੇ ਅਕਸਰ ਕੀਤੀ ਜਾਣ ਵਾਲੀ ਬੈਰੀਐਟ੍ਰਿਕ ਸਰਜਰੀ Roux-en-Y gastric bypass ਹੈ। ਇਸ ਦੇ ਨਤੀਜੇ ਵਜੋਂ ਭਾਰ ਘਟਾਉਣ ਅਤੇ ਮੋਟਾਪੇ ਨਾਲ ਸੰਬੰਧਿਤ ਸਿਹਤ ਸਥਿਤੀਆਂ ਵਿੱਚ ਮਹੱਤਵਪੂਰਨ ਸੁਧਾਰ ਹੁੰਦਾ ਹੈ। ਸਲੀਵ ਗੈਸਟ੍ਰੈਕਟਮੀ, SADI ਅਤੇ ਟੂ ਸਟੈਪ ਡਿਊਓਡਨਲ ਸਵਿਚ ਹੋਰ ਉਪਲਬਧ ਵਿਧੀਆਂ ਹਨ। ਉਹ ਮਰੀਜ਼ ਦੀਆਂ ਸਿਹਤ ਸੰਬੰਧੀ ਹੋਰ ਅਵਸਥਾਵਾਂ, BMI ਅਤੇ ਦਵਾਈ ਦੇ ਰੈਜੀਮਨ ਦੇ ਆਧਾਰ 'ਤੇ ਸਰਜਨ ਦੇ ਨਿਰਣੇ ਦੇ ਅਨੁਸਾਰ ਕੀਤੀਆਂ ਜਾਂਦੀਆਂ ਹਨ। ਲੈਪ ਬੈਂਡ OHIP ਦੁਆਰਾ ਕਵਰ ਨਹੀਂ ਕੀਤਾ ਜਾਂਦਾ ਹੈ ਅਤੇ ਇੱਥੇ Humber River Health ਵਿਖੇ ਨਹੀਂ ਕੀਤਾ ਜਾਂਦਾ ਹੈ, ਹਾਲਾਂਕਿ ਇਸ ਦੇ ਸੰਸ਼ੋਧਨ ਕਵਰ ਕੀਤੀਆਂ ਜਾਣ ਵਾਲੀਆਂ ਵਿਧੀਆਂ ਹਨ। ਇਸ ਭਾਗ ਬਾਰੇ ਵਧੇਰੇ ਜਾਣਕਾਰੀ ਬੈਰੀਐਟ੍ਰਿਕ ਸਰਜਰੀ ਰਿਸੋਰਸ ਬੁੱਕ ਦੇ ਪੰਨਾ 7 ਤੋਂ 13 'ਤੇ ਪਾਈ ਜਾ ਸਕਦੀ ਹੈ।
ਬੈਰੀਐਟ੍ਰਿਕ ਸਰਜਰੀ ਬਾਰੇ ਜਾਣਨ ਤੋਂ ਪਹਿਲਾਂ ਆਓ ਸਮਝੀਏ ਕਿ ਪਾਚਨ ਪ੍ਰਣਾਲੀ ਕਿਵੇਂ ਕੰਮ ਕਰਦੀ ਹੈ। ਤੁਸੀਂ ਰਿਸੋਰਸ ਬੁੱਕ ਦੇ ਪੰਨੇ 8 ਤੇ ਇਸ ਦੀ ਸਮੀਖਿਆ ਕਰ ਸਕਦੇ ਹੋ। ਪਾਚਨ ਕਿਰਿਆ ਮੂੰਹ ਵਿੱਚ ਸ਼ੁਰੂ ਹੁੰਦੀ ਹੈ, ਜਿੱਥੇ ਚਬਾਉਣਾ ਅਤੇ ਤੁਹਾਡੀ ਥੁੱਕ ਵਿਚਲੇ ਰਸਾਇਣ, ਜਿਨ੍ਹਾਂ ਨੂੰ ਐਂਜ਼ਾਈਮ ਪਾਚਨ ਰਸ ਕਿਹਾ ਜਾਂਦਾ ਹੈ, ਭੋਜਨ ਨੂੰ ਤੋੜਨਾ ਸ਼ੁਰੂ ਕਰਦੇ ਹਨ। ਜਿਵੇਂ ਤੁਸੀਂ ਨਿਗਲਦੇ ਹੋ, ਭੋਜਨ ਐਸੋਫੈਗਸ ਤੋਂ ਹੇਠਾਂ ਜਾਂਦਾ ਹੈ। ਇਹ ਤੁਹਾਡੇ ਮੂੰਹ ਤੋਂ ਪੇਟ ਤੱਕ ਚੱਲਣ ਵਾਲੀ ਇੱਕ ਲੰਬੀ ਟਿਊਬ ਹੈ। ਮਾਸਪੇਸ਼ੀਆਂ ਦੀਆਂ ਲਹਿਰਾਂ ਵਰਗੀਆਂ ਹਰਕਤਾਂ ਭੋਜਨ ਨੂੰ ਪੇਟ ਤੱਕ ਲਿਜਾਣ ਵਿੱਚ ਮਦਦ ਕਰਦੀਆਂ ਹਨ। ਭੋਜਨ ਦਾ ਟੁੱਟਣਾ ਪੇਟ ਵਿੱਚ ਸ਼ੁਰੂ ਹੁੰਦਾ ਹੈ। ਔਸਤ ਪੇਟ ਭੋਜਨ ਦੇ 6 ਕੱਪ ਤੱਕ ਰੱਖ ਸਕਦਾ ਹੈ ਅਤੇ ਲਗਭਗ ਫੁੱਟਬਾਲ ਦੇ ਸਾਈਜ਼ ਦਾ ਹੁੰਦਾ ਹੈ। ਪਚਿਆ ਹੋਇਆ ਭੋਜਨ ਪੇਟ ਤੋਂ ਪਾਇਲੋਰਿਕ ਸਫਿੰਕਟਰ ਅਤੇ ਜਾਂ ਸੁਚਰਜ ਨਾਮਕ ਇੱਕ ਵਾਲਵ ਰਾਹੀਂ ਜਾਣਾ ਜਾਰੀ ਰੱਖਦਾ ਹੈ ਅਤੇ ਤਿੰਨ ਭਾਗਾਂ, ਜਿਨ੍ਹਾਂ ਨੂੰ ਡਿਓਡੀਨਮ, ਜੇਜੁਨਮ ਅਤੇ ਇਲੀਅਮ ਕਿਹਾ ਜਾਂਦਾ ਹੈ, ਵਿੱਚ ਵੰਡੀ ਹੋਈ ਛੋਟੀ ਆਂਦਰਾਂ ਵਿੱਚ ਦਾਖਲ ਹੁੰਦਾ ਹੈ। ਪ੍ਰੋਟੀਨ, ਵਿਟਾਮਿਨਾਂ ਅਤੇ ਖਣਿਜ ਦਾ ਜ਼ਿਆਦਾਤਰ ਸੋਖਣ ਪੇਟ ਅਤੇ ਅੰਦਰ ਦੇ ਪਹਿਲੇ ਹਿੱਸੇ, ਜਿਸ ਨੂੰ ਡਿਓਡੀਨਮ ਕਿਹਾ ਜਾਂਦਾ ਹੈ, ਵਿੱਚ ਹੁੰਦਾ ਹੈ। ਫਿਰ ਭੋਜਨ ਜੇਜੁਨਮ ਅਤੇ ਇਲੀਅਮ ਨਾਮਕ ਬਾਕੀ ਦੀ ਛੋਟੀ ਆਂਦਰਾਂ ਵਿੱਚੋਂ ਲੰਘਣਾ ਜਾਰੀ ਰੱਖਦਾ ਹੈ। ਸਰੀਰ ਵਿੱਚ ਇੱਕ ਹੋਰ ਮਹੱਤਵਪੂਰਨ ਅੰਗ ਹੈ ਜੋ ਭੋਜਨ ਦੇ ਪਾਚਨ ਵਿੱਚ ਵੀ ਯੋਗਦਾਨ ਪਾਉਂਦਾ ਹੈ, ਗੋਲ ਬਲਾਡਰ ਹੈ, ਜੋ ਕਿ ਪਿੱਤ ਬਾਈਲ, ਜੋ ਚਰਬੀ ਦੇ ਪਾਚਨ ਵਿੱਚ ਇੱਕ ਭੂਮਿਕਾ ਨਿਭਾਉਂਦਾ ਹੈ, ਨੂੰ ਸਟੋਰ ਕਰਦਾ ਹੈ ਅਤੇ ਛੱਡਦਾ ਹੈ। ਪਾਚਕ ਗ੍ਰੰਥੀ ਪੈਂਕ੍ਰੀਆਸ ਇਨਸੁਲਿਨ ਵਰਗੇ ਹਾਰਮੋਨ ਅਤੇ ਪਾਚਕ ਰਸ ਐਂਜ਼ਾਈਮਸ ਪੈਦਾ ਕਰਦੀ ਹੈ। ਇਨਸੁਲਿਨ ਖੂਨ ਦੇ ਪ੍ਰਵਾਹ ਤੋਂ ਸ਼ੂਗਰ ਨੂੰ ਊਰਜਾ ਲਈ ਸਾਡੇ ਸੈੱਲਾਂ ਵਿੱਚ ਲਿਜਾਣ ਵਿੱਚ ਮਦਦ ਕਰਦਾ ਹੈ। ਭੋਜਨ ਜੋ ਜਜ਼ਬ ਨਹੀਂ ਹੁੰਦਾ ਹੈ, ਉਹ ਵੱਡੀ ਆਂਦਰਾਂ ਵਿੱਚ ਅੱਗੇ ਵਧਦਾ ਹੈ, ਜਿੱਥੇ ਕੁਝ ਪਾਣੀ ਅਤੇ ਇਲੈਕਟ੍ਰੋਲਾਈਟਸ ਸੋਖ ਲਏ ਜਾਂਦੇ ਹਨ। ਠੋਸ ਰਹਿੰਦ-ਖੂੰਹਦ ਨੂੰ ਗੁੱਦੇ ਰੈਕਟਮ ਵਿੱਚ ਸਟੋਰ ਕੀਤਾ ਜਾਂਦਾ ਹੈ ਅਤੇ ਉਹ ਬਾਅਦ ਵਿੱਚ ਆਂਤੜੀਆਂ ਦੀ ਹਰਕਤ ਦੇ ਰੂਪ ਵਿੱਚ ਭੱਗ ਐਨਸ ਵਿੱਚੋਂ ਲੰਘਦਾ ਹੈ। ਹੁਣ ਆਓ ਅਸੀਂ Roux-en-Y gastric bypass ਵਿਧੀ ਨੂੰ ਵੇਖੀਏ।
ਸਰਜਰੀ ਲੈਪਰੋਸਕੋਪਿਕ ਤਰੀਕੇ ਨਾਲ ਕੀਤੀ ਜਾਂਦੀ ਹੈ, ਮਤਲਬ ਕਿ ਸਰਜਨ ਪੇਟ ਨੂੰ ਖੋਲ੍ਹਣ ਅਤੇ ਅੰਗਾਂ ਨੂੰ ਦੇਖਣ ਲਈ ਇੱਕ ਵੱਡਾ ਕੱਟ ਬਣਾਉਣ ਦੀ ਬਜਾਏ ਢਿੱਡ ਦੇ ਆਲੇ-ਦੁਆਲੇ 5 ਤੋਂ 6 ਛੋਟੇ ਚੀਰੇ ਕਰਦਾ ਹੈ। ਸਰਜਨ ਪੇਟ ਨੂੰ ਕੱਟਦਾ ਅਤੇ ਦੋ ਭਾਗਾਂ ਵਿੱਚ ਸਟੇਪਲ ਕਰਦਾ ਹੈ। ਉੱਪਰਲੇ ਹਿੱਸੇ ਦੇ ਛੋਟਾ ਸੈਕਸ਼ਨ ਤੁਹਾਡੇ ਪੇਟ ਦਾ ਨਵਾਂ ਪਾਊਚ ਹੋਵੇਗਾ ਅਤੇ ਪੇਟ ਦਾ ਵੱਡਾ ਹਿੱਸਾ ਉਸੇ ਜਗ੍ਹਾ 'ਤੇ ਰਹੇਗਾ। ਨਵੇਂ ਪਾਊਚ ਨੂੰ ਸੀਲ ਕਰਨ ਲਈ ਸਟੇਪਲਾਂ ਅਤੇ ਜਾਂ ਟਾਂਕਿਆਂ ਦੀ ਵਰਤੋਂ ਕੀਤੀ ਜਾਂਦੀ ਹੈ। ਸਰਜਨ ਛੋਟੀ ਆਂਦਰਾਂ ਨੂੰ ਉਸ ਥਾਂ 'ਤੇ ਵੀ ਕੱਟਦਾ ਹੈ ਜਿੱਥੇ ਡਿਓਡੀਨਮ ਅਤੇ ਜੀਓਜੀਨਮ ਮਿਲਦੇ ਹਨ। ਫਿਰ ਜੀਓਜੀਨਮ ਦੇ ਖੁੱਲ੍ਹੇ ਸਿਰੇ ਨੂੰ ਇੱਕ ਨਵੇਂ ਦੁਆਰ ਰਾਹੀਂ ਪੇਟ ਦੇ ਛੋਟੇ ਪਾਊਚ ਵਿੱਚ ਸ਼ਾਮਲ ਕਰਨ ਲਈ ਉੱਪਰ ਵੱਲ ਲਿਜਾਇਆ ਜਾਂਦਾ ਹੈ। ਇਹ ਨਵਾਂ ਦੁਆਰ ਹੁਣ ਇੱਕ ਡਾਈਮ ਦੇ ਸਾਈਜ਼ ਦਾ ਹੈ। ਜੀਓਜੀਨਮ ਦਾ ਦੂਜਾ ਸਿਰਾ ਅਜੇ ਵੀ ਬਾਕੀ ਦੀ ਆਂਦਰ ਨਾਲ ਜੁੜਿਆ ਹੋਇਆ ਹੁੰਦਾ ਹੈ। ਅੰਤ ਵਿੱਚ ਡਿਓਡੀਨਮ ਦੇ ਖੁੱਲ੍ਹੇ ਸਿਰੇ ਨੂੰ ਛੋਟੀ ਆਂਦਰ ਵਿੱਚ ਹੇਠਾਂ ਬਣੇ ਇੱਕ ਨਵੇਂ ਦੁਆਰ ਨਾਲ ਦੁਬਾਰਾ ਜੋੜਿਆ ਜਾਂਦਾ ਹੈ। ਇਹ ਪਾਚਨ ਰਸ ਨੂੰ ਇੱਥੇ ਭੋਜਨ ਦੇ ਨਾਲ ਮਿਲਣ ਦਿੰਦਾ ਹੈ। ਡਿਓਡੀਨਮ ਦਾ ਦੂਜਾ ਸਿਰਾ ਅਜੇ ਵੀ ਪੇਟ ਦੇ ਵੱਡੇ ਹਿੱਸੇ ਨਾਲ ਜੁੜਿਆ ਹੋਇਆ ਹੁੰਦਾ ਹੈ। ਵੱਡੀ ਆਂਤੜੀ ਅਤੇ ਗੁੱਦਾ ਸਰਜਰੀ ਤੋਂ ਪਹਿਲਾਂ ਵਾਂਗ ਹੀ ਰਹਿੰਦੇ ਹਨ। ਤੁਸੀਂ ਰਿਸੋਰਸ ਬੁੱਕ ਦੇ ਪੰਨੇ 9 ਤੋਂ 10 ਤੇ ਹੋਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਵਿਧੀ ਦੇ ਨਤੀਜੇ ਵਜੋਂ ਛੋਟੀ ਆਂਦਰ ਦੇ ਦੂਜੇ ਭਾਗ ਨੂੰ ਸਿੱਧੇ ਨਵੇਂ ਛੋਟੇ ਪੇਟ ਦੇ ਪਾਊਚ ਨਾਲ ਜੋੜਿਆ ਜਾਂਦਾ ਹੈ। ਪੇਟ ਦੇ ਜ਼ਿਆਦਾਤਰ ਹਿੱਸੇ, ਪਾਇਲੋਰਿਕ ਸਫਿੰਕਟਰ ਅਤੇ ਛੋਟੀ ਆਂਦਰ ਦੇ ਪਹਿਲੇ ਭਾਗ ਨੂੰ ਬਾਈਪਾਸ ਕੀਤਾ ਜਾਂਦਾ ਹੈ। ਪਾਚਕ ਰਸ ਅਤੇ ਐਂਜ਼ਾਈਮ ਛੋਟੀ ਆਂਤੜੀ ਵਿੱਚ ਹੋਰ ਹੇਠਾਂ ਭੋਜਨ ਵਿੱਚ ਸ਼ਾਮਿਲ ਹੁੰਦੇ ਹਨ। ਵਿਧੀ ਤੋਂ ਕੋਈ ਵੀ ਅੰਗ ਹਟਾਏ ਜਾਂ ਡਿਸਕਨੈਕਟ ਕੀਤੇ ਹੋਏ ਨਹੀਂ ਛੱਡੇ ਜਾਂਦੇ ਹਨ। ਪੇਟ ਦਾ ਨਵਾਂ ਪਾਊਚ ਲਗਭਗ ਅੰਡੇ ਦੇ ਸਾਈਜ਼ ਦਾ ਹੋਵੇਗਾ ਅਤੇ ਨਵੇਂ ਪੇਟ ਅਤੇ ਆਂਤੜੀ ਦੇ ਵਿਚਕਾਰ ਦੁਆਰ ਦਾ ਸਾਈਜ਼ ਇੱਕ ਡਾਈਮ ਦੇ ਬਰਾਬਰ ਹੁੰਦਾ ਹੈ। ਸਰਜਰੀ ਤੋਂ ਤੁਰੰਤ ਬਾਅਦ ਪੇਟ ਦਾ ਪਾਊਚ ਸਿਰਫ 2 ਔਂਸ, ਜੋ ਕਿ ਲਗਭਗ 4 ਵੱਡੇ ਚਮਚ 60 ਮਿਲੀਲੀਟਰ ਜਾਂ ਲਗਭਗ 1/4 ਕੱਪ ਤਰਲ ਹੁੰਦਾ ਹੈ, ਰੱਖ ਸਕਦਾ ਹੈ। ਟਿਸ਼ੂਆਂ ਵਿੱਚ ਸੋਜ ਅਤੇ ਜਲੂਣ ਘੱਟ ਜਾਣ ਤੋਂ ਬਾਅਦ ਪਾਊਚ ਲਗਭਗ 4 ਤੋਂ 6 ਔਂਸ ਜਾਂ ਲਗਭਗ ਅੱਧੇ ਤੋਂ 3/4 ਕੱਪ ਤਰਲ ਜਾਂ ਭੋਜਨ ਰੱਖ ਸਕਦਾ ਹੈ। ਪਾਚਨ ਪ੍ਰਣਾਲੀ ਵਿੱਚ ਤਬਦੀਲੀਆਂ ਦੇ ਕਾਰਨ ਸਰਜਰੀ ਤੋਂ ਬਾਅਦ ਸਿਫਾਰਿਸ਼ ਕੀਤੀਆਂ ਖਾਣ-ਪੀਣ ਦੀਆਂ ਤਕਨੀਕਾਂ ਅਤੇ ਖੁਰਾਕ ਦੇ ਪੜਾਵਾਂ, ਜੋ ਕਿ ਮੋਡਿਊਲ 3 ਅਤੇ 4 ਵਿੱਚ ਕਵਰ ਕੀਤੇ ਜਾਣਗੇ, ਦੀ ਪਾਲਣਾ ਕਰਨਾ ਬਹੁਤ ਮਹੱਤਵਪੂਰਨ ਹੈ।
ਇੱਕ ਹੋਰ ਵਿਧੀ ਜੋ Humber River Health ਵਿਖੇ ਕੀਤੀ ਜਾਂਦੀ ਹੈ, ਉਹ ਸਲੀਵ ਗੈਸਟ੍ਰੈਕਟਮੀ ਹੈ। ਤੁਸੀਂ ਰਿਸੋਰਸ ਬੁੱਕ ਦਾ ਪੰਨਾ 11 ਦੇਖ ਸਕਦੇ ਹੋ। ਇਸ ਵਿਧੀ ਵਿੱਚ ਪੇਟ ਦੇ ਲਗਭਗ 80% ਹਿੱਸੇ ਨੂੰ ਹਟਾ ਦਿੱਤਾ ਜਾਂਦਾ ਹੈ ਅਤੇ ਆਸਤੀਨ ਸਲੀਵ ਦੇ ਸਾਈਜ਼ ਦਾ ਇੱਕ ਛੋਟਾ ਪੇਟ ਬਣਾਇਆ ਜਾਂਦਾ ਹੈ। ਪੇਟ ਦੀ ਇਹ ਨਵੀਂ ਸਲੀਵ ਲਗਭਗ 1 ਕੱਪ ਭੋਜਨ ਰੱਖ ਸਕਦੀ ਹੈ। ਆਂਤੜੀਆਂ ਦੇ ਨਾਲ ਕੋਈ ਬਦਲਾਅ ਨਹੀਂ ਹੁੰਦਾ ਅਤੇ ਪਾਇਲੋਰਿਕ ਸਫਿੰਕਟਰ ਬਰਕਰਾਰ ਰਹਿੰਦਾ ਹੈ। ਇਹ ਵਿਧੀ ਕਈ ਵਾਰ ਇੱਕ ਹੋਰ ਵਿਧੀ, ਜਿਸ ਨੂੰ ਡਿਊਓਡੇਨਲ ਸਵਿਚ ਕਿਹਾ ਜਾਂਦਾ ਹੈ, ਦਾ ਪਹਿਲਾ ਕਦਮ ਹੁੰਦੀ ਹੈ। ਇਹ Roux-en-Y gastric bypass ਅਤੇ ਸਲੀਵ ਗੈਸਟ੍ਰੈਕਟਮੀ ਦੇ ਵਿਚਕਾਰ ਦੀ ਤੁਲਨਾ ਹੈ। ਅਸੀਂ ਹੁਣ ਤੱਕ ਦੋਵਾਂ ਵਿਧੀਆਂ ਦਾ ਵਰਣਨ ਕੀਤਾ ਹੈ। ਗੈਸਟ੍ਰਿਕ ਬਾਈਪਾਸ ਓਨਟਾਰੀਓ ਵਿੱਚ ਗੋਲਡ ਸਟੈਂਡਰਡ ਅਤੇ ਪਸੰਦੀਦਾ ਵਿਧੀ ਹੈ। ਹਾਲਾਂਕਿ ਸਰਜਨ ਸਲੀਵ ਕਰ ਸਕਦਾ ਹੈ ਜੇਕਰ ਮਰੀਜ਼ ਦੇ ਡਾਕਟਰੀ ਇਤਿਹਾਸ ਦਾ ਕੁਝ ਦਵਾਈਆਂ ਜੋ ਉਹ ਲੈ ਰਹੇ ਹਨ ਦੇ ਸੰਬੰਧ ਵਿੱਚ ਗੈਸਟ੍ਰਿਕ ਬਾਈਪਾਸ ਮਰੀਜ਼ ਲਈ ਉਚਿਤ ਨਹੀਂ ਹੈ। ਦੋਵਾਂ ਵਿਧੀਆਂ ਦੇ ਸ਼ੁਰੂ ਵਿੱਚ ਇੱਕੋ ਜਿਹੇ ਸਰਜੀਕਲ ਜੋਖਮ ਹੁੰਦੇ ਹਨ। ਮਹਿਲਾ ਮਰੀਜ਼ਾਂ ਨੂੰ ਇਹ ਸਲਾਹ ਵੀ ਦਿੱਤੀ ਜਾਂਦੀ ਹੈ ਕਿ ਉਹ 2 ਸਾਲ ਤੱਕ ਲਈ ਗਰਭ ਅਵਸਥਾ ਤੋਂ ਬਚਣ, ਇਸ ਦੀ ਪਰਵਾਹ ਕੀਤੇ ਬਿਨਾਂ ਕਿ ਉਹਨਾਂ ਨੇ ਬੈਰੀਐਟ੍ਰਿਕ ਸਰਜਰੀ ਦੀ ਕਿਹੜੀ ਕਿਸਮ ਦੀ ਚੋਣ ਕੀਤੀ ਹੈ। ਵਿਧੀਆਂ ਵਿਚਕਾਰ ਅੰਤਰ ਉਹਨਾਂ ਦੇ ਨਤੀਜਿਆਂ ਵਿੱਚ ਹਨ। ਸਲੀਵ ਗੈਸਟ੍ਰੈਕਟਮੀ ਦੇ ਮੁਕਾਬਲੇ ਗੈਸਟ੍ਰਿਕ ਬਾਈਪਾਸ ਤੋਂ ਵੱਧ ਭਾਰ ਘਟਣ ਦੀ ਉਮੀਦ ਕੀਤੀ ਜਾ ਸਕਦੀ ਹੈ। ਗੈਸਟ੍ਰਿਕ ਬਾਈਪਾਸ ਦੇ ਨਾਲ ਟਾਈਪ 2 ਡਾਇਬੀਟੀਜ਼ ਦਾ ਉੱਚ ਰਿਮਿਸ਼ਨ ਰੇਟ ਵੀ ਹੈ। GERD, ਜੋ ਕਿ ਗੈਸਟ੍ਰਿਕ ਰਿਫਲੈਕਸ ਹੈ, ਆਮ ਤੌਰ 'ਤੇ ਗੈਸਟ੍ਰਿਕ ਬਾਈਪਾਸ ਨਾਲ ਸੁਧਾਰਦਾ ਹੈ, ਜਦੋਂ ਕਿ ਗੈਸਟ੍ਰਿਕ ਸਲੀਵ ਇਸ ਨੂੰ ਬਦਤਰ ਕਰ ਸਕਦੀ ਹੈ। ਗੈਸਟ੍ਰਿਕ ਬਾਈਪਾਸ ਪ੍ਰਾਪਤ ਕਰਨ ਵਾਲੇ ਮਰੀਜ਼ਾਂ ਨੂੰ ਪੇਟ ਦੇ ਅਲਸਰਾਂ ਦੇ ਜੋਖਮਾਂ ਨੂੰ ਘੱਟ ਕਰਨ ਲਈ ਜੀਵਨ ਭਰ ਲਈ non steroidal anti inflammatory drugs NSAIDs ਤੋਂ ਬਚਣ ਦੀ ਵੀ ਜ਼ੋਰਦਾਰ ਸਲਾਹ ਦਿੱਤੀ ਜਾਂਦੀ ਹੈ। Humber River Health ਵਿਖੇ ਕੀਤੀ ਜਾਣ ਵਾਲੀ ਆਖਰੀ ਕਿਸਮ ਦੀ ਬੈਰੀਐਟ੍ਰਿਕ ਸਰਜਰੀ ਨੂੰ ਡਿਊਓਡੇਨਲ ਸਵਿਚ ਕਿਹਾ ਜਾਂਦਾ ਹੈ। ਡਿਊਓਡੇਨਲ ਸਵਿਚ DS ਕਰਨ ਦੇ ਦੋ ਤਰੀਕੇ ਹਨ। ਪਰੰਪਰਾਗਤ DS ਦੋ ਕਦਮਾਂ ਵਾਲੀ ਵਿਧੀ ਹੈ ਜਿਸ ਵਿੱਚ ਸ਼ਾਮਲ ਹਨ: ਪਹਿਲਾ ਕਦਮ ਗੈਸਟ੍ਰਿਕ ਸਲੀਵ, ਜਿਵੇਂ ਕਿ ਪਹਿਲਾਂ ਵਰਣਨ ਕੀਤਾ ਗਿਆ ਹੈ, ਬਣਾਉਣਾ ਹੈ। ਇਹ ਦੋ ਕਦਮ ਵਾਲੀ DS ਦਾ ਪਹਿਲਾ ਕਦਮ ਹੈ। ਵਿਧੀ ਦੇ ਦੂਜੇ ਪੜਾਅ ਵਿੱਚ, ਛੋਟੀ ਆਂਦਰ ਦੀ ਸ਼ੁਰੂਆਤ ਨੂੰ ਸਲੀਵ ਪੇਟ ਦੇ ਬਿਲਕੁਲ ਹੇਠਾਂ ਕੱਟ ਦਿੱਤਾ ਜਾਂਦਾ ਹੈ।
ਅਤੇ ਛੋਟੀ ਆਂਦਰ ਦਾ ਆਖਰੀ ਹਿੱਸਾ ਸਲੀਵ ਪੇਟ ਨਾਲ ਸਿੱਧਾ ਜੋੜਿਆ ਜਾਂਦਾ ਹੈ। ਨਤੀਜੇ ਵਜੋਂ ਜ਼ਿਆਦਾਤਰ ਛੋਟੀ ਆਂਦਰ ਨੂੰ ਬਾਈਪਾਸ ਕੀਤਾ ਜਾਂਦਾ ਹੈ ਅਤੇ ਇਹ ਭੁੱਖ ਨੂੰ ਘਟਾਉਣ ਲਈ ਹਾਰਮੋਨਲ ਤਬਦੀਲੀਆਂ ਪੈਦਾ ਕਰਦਾ ਹੈ ਅਤੇ ਇਸ ਦੇ ਨਤੀਜੇ ਵਜੋਂ ਕੈਲੋਰੀਆਂ ਅਤੇ ਪੌਸ਼ਟਿਕ ਤੱਤਾਂ ਦੇ ਸਹੀ ਢੰਗ ਨਾਲ ਜਜ਼ਬ ਨਾ ਕੀਤੇ ਜਾਣ, ਮਾਲਅਬਜ਼ੌਰਪਸ਼ਨ ਵਿੱਚ ਮਹੱਤਵਪੂਰਨ ਮੁਸ਼ਕਲ ਹੁੰਦੀ ਹੈ। ਦੋ ਕਦਮ ਆਮ ਤੌਰ 'ਤੇ 9 ਤੋਂ 12 ਮਹੀਨਿਆਂ ਦੇ ਅੰਤਰਾਲ ਨਾਲ ਕੀਤੇ ਜਾਂਦੇ ਹਨ। ਇਹ ਵਿਧੀ 60 ਦੇ BMI ਵਾਲੇ ਮਰੀਜ਼ਾਂ ਲਈ ਰਾਖਵੀਂ ਹੈ ਜਾਂ ਕੁਝ ਸਥਿਤੀਆਂ ਵਿੱਚ ਹੋਰ ਵਿਧੀਆਂ ਤੋਂ ਸੰਸ਼ੋਧਨ ਵਜੋਂ ਪੇਸ਼ ਕੀਤੀ ਜਾ ਸਕਦੀ ਹੈ। ਤੁਹਾਡਾ ਬੈਰੀਐਟ੍ਰਿਕ ਸਰਜਨ ਇਹ ਨਿਰਧਾਰਿਤ ਕਰੇਗਾ ਕਿ ਕੀ ਤੁਸੀਂ DS ਲਈ ਸੰਭਾਵੀ ਉਮੀਦਵਾਰ ਹੋ। ਡਿਊਡੇਨਲ ਸਵਿਚ ਨੂੰ ਇੱਕ ਵਿਧੀ ਜਿਸ ਨੂੰ SADI ਕਿਹਾ ਜਾਂਦਾ ਹੈ ਵਿੱਚ ਵੀ ਕੀਤਾ ਜਾ ਸਕਦਾ ਹੈ। DS ਦੇ ਇਸ ਸੰਸਕਰਣ ਵਿੱਚ ਪੇਟ ਦਾ ਲਗਭਗ 80% ਇੱਕ ਗੈਸਟ੍ਰਿਕ ਸਲੀਵ ਬਣਾਉਣ ਲਈ ਹਟਾ ਦਿੱਤਾ ਜਾਂਦਾ ਹੈ ਅਤੇ ਛੋਟੀ ਆਂਦਰ ਦੀ ਸ਼ੁਰੂਆਤ ਨੂੰ ਪੇਟ ਦੇ ਬਿਲਕੁਲ ਹੇਠਾਂ ਕੱਟ ਦਿੱਤਾ ਜਾਂਦਾ ਹੈ। ਛੋਟੀ ਆਂਦਰ ਦੇ ਆਖਰੀ ਹਿੱਸੇ ਨੂੰ ਫਿਰ ਗੈਸਟ੍ਰਿਕ ਸਲੀਵ ਨਾਲ ਜੋੜਨ ਲਈ ਲੂਪ ਅਪ ਕੀਤਾ ਜਾਂਦਾ ਹੈ। ਇਹ ਸੰਸਕਰਣ ਜ਼ਿਆਦਾਤਰ ਛੋਟੀ ਆਂਦਰ ਨੂੰ ਬਾਈਪਾਸ ਵੀ ਕਰਦਾ ਹੈ ਅਤੇ ਭੁੱਖ ਨੂੰ ਘਟਾਉਣ ਲਈ ਹਾਰਮੋਨ ਤਬਦੀਲੀਆਂ ਕਰਦਾ ਹੈ। ਪਰ ਕਿਉਂਕਿ ਆਮ ਚੈਨਲ ਲੰਬਾ ਹੁੰਦਾ ਹੈ, ਦੋ ਪੜਾਅ ਵਾਲੇ DS ਨਾਲੋਂ ਘੱਟ ਮਾਲਐਬਜ਼ੌਰਪਸ਼ਨ ਹੁੰਦਾ ਹੈ। Humber River ਹਸਪਤਾਲ ਦੇ ਬੈਰੀਐਟ੍ਰਿਕ ਕਲੀਨਿਕ ਕੋਲ ਡਿਊਡੇਨਲ ਸਵਿਚ ਵਿਧੀ ਬਾਰੇ ਵਾਧੂ ਜਾਣਕਾਰੀ ਅਤੇ ਸਾਧਨ ਹਨ। ਕਿਰਪਾ ਕਰਕੇ ਕਲੀਨਿਕ ਨਾਲ ਸੰਪਰਕ ਕਰੋ ਜੇਕਰ ਇਹ ਉਹ ਵਿਧੀ ਹੈ ਜੋ ਤੁਸੀਂ ਪ੍ਰਾਪਤ ਕਰ ਰਹੇ ਹੋ। ਅਸੀਂ Humber River Health ਵਿਖੇ ਕੀਤੀਆਂ ਜਾਣ ਵਾਲੀਆਂ ਚਾਰ ਵੱਖ-ਵੱਖ ਕਿਸਮਾਂ ਦੀਆਂ ਬੈਰੀਐਟ੍ਰਿਕ ਸਰਜਰੀਆਂ ਨੂੰ ਕਵਰ ਕੀਤਾ ਹੈ। Roux-en-Y gastric bypass ਅਕਸਰ ਕੀਤੀ ਜਾਂਦੀ ਹੈ। ਸਲੀਵ ਗੈਸਟ੍ਰੈਕਟਮੀ ਇੱਕ ਇਕੱਲੀ ਵਿਧੀ ਵਜੋਂ ਦੂਸਰੀ ਸਭ ਤੋਂ ਵੱਧ ਕੀਤੀ ਜਾਣ ਵਾਲੀ ਵਿਧੀ ਹੈ। DS ਜਾਂ SADI ਮਰੀਜ਼ਾਂ ਦੀ ਘੱਟ ਗਿਣਤੀ ਲਈ ਰਾਖਵੇਂ ਹਨ। ਮਰੀਜ਼ ਦੇ ਡਾਕਟਰੀ ਇਤਿਹਾਸ ਦੇ ਆਧਾਰ 'ਤੇ ਸਰਜਰੀ ਦੇ ਵਿਕਲਪਾਂ 'ਤੇ ਸਰਜਨ ਨਾਲ ਚਰਚਾ ਕੀਤੀ ਜਾਂਦੀ ਹੈ। ਸਾਰੀਆਂ ਚਾਰ ਵਿਧੀਆਂ ਇੱਕ ਨਵਾਂ ਪੇਟ ਬਣਾਉਂਦੀਆਂ ਹਨ ਜੋ ਇੱਕ ਵਿਅਕਤੀ ਦੁਆਰਾ ਇੱਕ ਸਿਟਿੰਗ ਵਿੱਚ ਖਾਏ ਜਾ ਸਕਣ ਵਾਲੇ ਭੋਜਨ ਦੀ ਮਾਤਰਾ ਨੂੰ ਸੀਮਿਤ ਕਰਦੀਆਂ ਹਨ। ਨਤੀਜੇ ਵਜੋਂ ਭਾਰ ਘਟਦਾ ਹੈ। ਉਹ ਭੁੱਖ ਨੂੰ ਘਟਾਉਣ ਅਤੇ ਸੰਤੁਸ਼ਟਤਾ ਵਧਾਉਣ ਲਈ ਹਾਰਮੋਨਾਂ ਨੂੰ ਵੀ ਬਦਲਦੇ ਹਨ, ਇਸ ਤਰ੍ਹਾਂ ਭੋਜਨ ਦੀ ਖਪਤ ਨੂੰ ਸੀਮਿਤ ਕਰਦੇ ਹੋਏ। ਇਨਸੁਲਿਨ ਸੰਵੇਦਨਸ਼ੀਲਤਾ ਵਿੱਚ ਵੀ ਸੁਧਾਰ ਹੁੰਦਾ ਹੈ ਅਤੇ ਨਤੀਜਾ ਬਲੱਡ ਸ਼ੂਗਰ ਦਾ ਬਿਹਤਰ ਪ੍ਰਬੰਧਨ ਹੁੰਦਾ ਹੈ।
Roux-en-Y, SADI ਅਤੇ ਡਿਊਡੀਨਲ ਸਵਿਚ ਵਿਧੀਆਂ ਦੇ ਨਤੀਜੇ ਵਜੋਂ ਪੌਸ਼ਟਿਕ ਤੱਤ ਸਹੀ ਢੰਗ ਨਾਲ ਜਜ਼ਬ ਨਹੀਂ ਹੁੰਦੇ ਹਨ। ਹਾਲਾਂਕਿ ਮਾਲਐਬਜ਼ੌਰਪਸ਼ਨ ਦੀ ਹੱਦ ਇੰਨੀ ਗੰਭੀਰ ਨਹੀਂ ਹੁੰਦੀ ਹੈ, ਪਰ ਅਸੀਂ ਅਜੇ ਵੀ ਗੈਸਟ੍ਰਿਕ ਸਲੀਵ ਵਾਲੇ ਮਰੀਜ਼ਾਂ ਵਿੱਚ ਮਹੱਤਵਪੂਰਨ ਕੁਪੋਸ਼ਣ ਦੇਖਦੇ ਹਾਂ। ਇਸ ਤਰ੍ਹਾਂ ਪੌਸ਼ਟਿਕ ਤੱਤਾਂ ਦੀ ਕਮੀ ਨੂੰ ਰੋਕਣ ਲਈ ਸਾਰੀਆਂ ਵਿਧੀਆਂ ਵਾਸਤੇ ਖੁਰਾਕ ਅਤੇ ਜੀਵਨ ਭਰ ਵਿਟਾਮਿਨ ਅਤੇ ਖਣਿਜ ਪੂਰਕ ਸਿਫਾਰਸ਼ਾਂ ਦੀ ਪਾਲਣਾ ਕੀਤਾ ਜਾਣਾ ਜ਼ਰੂਰੀ ਹੈ। ਵਿਧੀ ਦੀ ਕਿਸਮ ਦੇ ਆਧਾਰ 'ਤੇ ਭਾਰ ਵਿੱਚ ਕੁੱਲ ਘਾਟਾ ਵੱਖ-ਵੱਖ ਹੋ ਸਕਦਾ ਹੈ। ਸਰਜਰੀ ਤੋਂ ਬਾਅਦ ਪਹਿਲੇ ਸਾਲ ਦੇ ਅੰਦਰ ਸਰੀਰ ਦੇ ਕੁੱਲ ਭਾਰ ਦੇ 20 ਤੋਂ 30% ਜਾਂ ਸਰੀਰ ਦੇ ਵਾਧੂ ਭਾਰ ਦੇ 60 ਤੋਂ 70% ਦੇ ਔਸਤ ਭਾਰ ਦੀ ਉਮੀਦ ਕੀਤੀ ਜਾ ਸਕਦੀ ਹੈ। ਇਹ ਜ਼ਿਆਦਾਤਰ ਮਰੀਜ਼ਾਂ ਲਈ ਲਗਭਗ 100 ਪਾਉਂਡ ਹੁੰਦਾ ਹੈ। ਤੁਸੀਂ ਰਿਸੋਰਸ ਬੁੱਕ ਦੇ ਪੰਨਾ 12 ਵਿਚਲੇ ਫਾਰਮੂਲਿਆਂ ਦੀ ਵਰਤੋਂ ਕਰਕੇ ਆਪਣੇ ਭਾਰ ਵਿੱਚ ਅਨੁਮਾਨਿਤ ਘਾਟੇ ਦੀ ਗਣਨਾ ਕਰ ਸਕਦੇ ਹੋ ਜਾਂ ਆਪਣੀ ਸ਼ੁਰੂਆਤੀ ਅਪੁਆਇੰਟਮੈਂਟਾਂ ਦੇ ਦੌਰਾਨ ਡਾਇਟੀਸ਼ੀਅਨ ਨਾਲ ਚਰਚਾ ਕਰ ਸਕਦੇ ਹੋ। ਬਹੁਤੇ ਮਰੀਜ਼ ਰਵਾਇਤੀ ਸਧਾਰਨ BMI ਸੀਮਾ ਤੱਕ ਨਹੀਂ ਪਹੁੰਚਦੇ, ਪਰ BMI ਸੰਭਾਵੀ ਤੌਰ 'ਤੇ 14 ਤੋਂ 20 ਪੁਆਇੰਟ ਘਟ ਸਕਦਾ ਹੈ। ਸਰਜਰੀ ਤੋਂ ਬਾਅਦ ਲਗਭਗ 12 ਤੋਂ 18 ਮਹੀਨਿਆਂ ਬਾਅਦ ਭਾਰ ਸਥਿਰ ਹੋ ਜਾਂਦਾ ਹੈ। ਭਾਰ ਨੂੰ ਘੱਟ ਰੱਖਣ ਅਤੇ ਲੰਮੇ ਸਮੇਂ ਦੀਆਂ ਕਮੀਆਂ ਨੂੰ ਰੋਕਣ ਲਈ ਬੈਰੀਐਟ੍ਰਿਕ ਖੁਰਾਕ ਸੰਬੰਧੀ ਸਿਫਾਰਸ਼ਾਂ ਦਾ ਪਾਲਣ ਕਰਨਾ ਮਹੱਤਵਪੂਰਨ ਹੈ। ਜੇ ਜੀਵਨਸ਼ੈਲੀ ਅਤੇ ਖੁਰਾਕ ਵਿੱਚ ਤਬਦੀਲੀਆਂ ਨੂੰ ਤਰਜੀਹ ਨਹੀਂ ਦਿੱਤੀ ਜਾਂਦੀ ਅਤੇ ਉਹਨਾਂ ਨੂੰ ਕਾਇਮ ਨਹੀਂ ਰੱਖਿਆ ਜਾਂਦਾ, ਤਾਂ ਭਾਰ ਮੁੜ ਕੇ ਵਧਣਾ ਸੰਭਵ ਹੈ। ਬੈਰੀਐਟ੍ਰਿਕ ਸਰਜਰੀ ਭਾਰ ਘਟਾਉਣ ਵਿੱਚ ਤੁਹਾਡੀ ਮਦਦ ਕਰਨ ਲਈ ਇੱਕ ਸੰਦ ਹੈ। ਹਾਲਾਂਕਿ ਜੇ ਜੀਵਨ ਸ਼ੈਲੀ ਅਤੇ ਖੁਰਾਕ ਵਿੱਚ ਤਬਦੀਲੀਆਂ ਨੂੰ ਤਰਜੀਹ ਨਹੀਂ ਦਿੱਤੀ ਜਾਂਦੀ ਅਤੇ ਉਹਨਾਂ ਨੂੰ ਕਾਇਮ ਨਹੀਂ ਰੱਖਿਆ ਜਾਂਦਾ, ਤਾਂ ਭਾਰ ਮੁੜ ਕੇ ਵਧਣਾ ਸੰਭਵ ਹੈ। ਬਹੁਤ ਜ਼ਿਆਦਾ ਭਾਰ ਘਟਾਉਣ ਤੋਂ ਬਾਅਦ ਚਮੜੀ ਦਾ ਜ਼ਿਆਦਾ ਹੋਣਾ ਸੰਭਵ ਹੈ ਅਤੇ ਸਰੀਰ ਬਾਰੇ ਵਿਚਾਰ ਅਤੇ ਅਹਿਸਾਸਾਂ, ਬਾਡੀ ਇਮੇਜ ਸੰਬੰਧੀ ਮੁੱਦੇ ਪੈਦਾ ਹੋ ਸਕਦੇ ਹਨ। ਸਰੀਰ ਬਾਰੇ ਵਿਚਾਰ ਅਤੇ ਅਹਿਸਾਸਾਂ ਸੰਬੰਧੀ ਮੁੱਦਿਆਂ ਲਈ ਬੇਨਤੀ ਕਰਨ 'ਤੇ ਸਹਾਇਤਾ ਲਈ ਸੋਸ਼ਲ ਵਰਕਰ ਨੂੰ ਰੈਫਰਲ ਉਪਲਬਧ ਹੈ। ਕਿਰਪਾ ਕਰਕੇ ਧਿਆਨ ਰੱਖੋ ਕਿ ਸੰਭਵ ਹੈ ਕਿ ਵਾਧੂ ਚਮੜੀ ਨੂੰ ਸਰਜੀਕਲ ਢੰਗ ਨਾਲ ਹਟਾਉਣਾ OHIP ਦੁਆਰਾ ਕਵਰ ਨਾ ਕੀਤਾ ਜਾਵੇ। ਭਾਰ ਘਟਾਉਣ ਤੋਂ ਇਲਾਵਾ ਬੈਰੀਐਟ੍ਰਿਕ ਸਰਜਰੀ ਦੇ ਭਾਰ ਨਾਲ ਨਾ ਸੰਬੰਧਿਤ ਹੋਰ ਲਾਭ ਹਨ। ਇਨ੍ਹਾਂ ਵਿੱਚੋਂ ਕੁਝ ਲਾਭਾਂ ਵਿੱਚ ਸੁਧਰੀ ਜਾਂ ਸੁਲਝੇ ਹੋਏ ਮਾਈਗ੍ਰੇਨ, ਦਮਾ, GERD, type 2 diabetes mellitus, ਰੁਕਾਵਟ ਵਾਲਾ ਸਲੀਪ ਐਪਨੀਆ, ਆਸਟੀਓਆਰਥਰਾਈਟਿਸ ਅਤੇ ਹੋਰ ਬਹੁਤ ਸਾਰੇ ਲਾਭ ਸ਼ਾਮਲ ਹਨ। ਆਪਣੇ ਨਾਨ ਸਕੇਲ ਸਿਹਤ ਟੀਚਿਆਂ ਅਤੇ ਮੀਲ ਪੱਥਰਾਂ ਨੂੰ ਲਿਖਣ ਲਈ ਰਿਸੋਰਸ ਬੁੱਕ ਦੇ ਪੰਨਾ 13 'ਤੇ ਦਿੱਤੇ ਡੱਬੇ ਦੀ ਵਰਤੋਂ ਕਰੋ।
ਇਹ ਫੈਸਲਾ ਕਰਨ ਲਈ ਕਿ ਕੀ ਬੈਰੀਐਟ੍ਰਿਕ ਸਰਜਰੀ ਤੁਹਾਡੇ ਲਈ ਸਹੀ ਹੈ, ਤੁਹਾਡੇ ਲਈ ਸਰਜਰੀ ਨਾਲ ਆਮ ਤੌਰ 'ਤੇ ਜੁੜੇ ਜੋਖਮਾਂ ਦੇ ਨਾਲ-ਨਾਲ ਬੈਰੀਐਟ੍ਰਿਕ ਸਰਜਰੀ ਲਈ ਖਾਸ ਜੋਖਮਾਂ ਅਤੇ ਸੰਭਾਵੀ ਪੇਚੀਦਗੀਆਂ ਨੂੰ ਸਮਝਣਾ ਜ਼ਰੂਰੀ ਹੈ। ਇਹ ਜੋਖਮ ਰਿਸੋਰਸ ਬੁੱਕ ਦੇ ਪੰਨਾ 11 'ਤੇ ਸੂਚੀਬੱਧ ਹਨ। ਕਿਰਪਾ ਕਰਕੇ ਕਿਸੇ ਵੀ ਸਰਜਰੀ ਦੇ ਆਮ ਜੋਖਮਾਂ ਦੀ ਇਸ ਸੂਚੀ ਦੀ ਸਮੀਖਿਆ ਕਰੋ। ਤੁਸੀਂ ਉਹਨਾਂ ਬਾਰੇ ਬੈਰੀਐਟ੍ਰਿਕ ਟੀਮ ਅਤੇ ਆਪਣੇ ਪਰਿਵਾਰ ਨਾਲ ਵੀ ਚਰਚਾ ਕਰਨਾ ਚਾਹ ਸਕਦੇ ਹੋ। ਕਿਸੇ ਵੀ ਆਮ ਸਰਜਰੀ ਨਾਲ ਜੁੜੇ ਜੋਖਮਾਂ ਵਿੱਚ ਸ਼ਾਮਿਲ ਹਨ: ਐਲਰਜਿਕ ਪ੍ਰਤੀਕਿਰਿਆਵਾਂ ਅਤੇ ਬੇਹੋਸ਼ ਕਰਨ ਵਾਲੀ ਦਵਾਈ ਸੰਬੰਧੀ ਪੇਚੀਦਗੀਆਂ, ਖੂਨ ਵਹਿਣਾ, ਚਿਰਕਾਲੀ ਦਰਦ, ਦਿਲ ਦਾ ਦੌਰਾ, ਸਟ੍ਰੋਕ, ਲਾਗ, ਆਲੇ-ਦੁਆਲੇ ਦੇ ਟਿਸ਼ੂ ਨੂੰ ਸੱਟ, ਦੁਬਾਰਾ ਸਰਜਰੀ ਕੀਤੇ ਦੀ ਲੋੜ, ਮੌਤ। ਇਹ ਸੂਚੀ ਬੈਰੀਐਟ੍ਰਿਕ ਸਰਜਰੀਆਂ ਲਈ ਖਾਸ ਜੋਖਮਾਂ ਨੂੰ ਦਰਸਾਉਂਦੀ ਹੈ। ਇਹਨਾਂ ਵਿੱਚ ਹੋਰਾਂ ਦੇ ਨਾਲ ਸ਼ਾਮਿਲ ਹਨ: ਲੀਕ ਹੋਣਾ, ਖੂਨ ਦੇ ਥੱਕੇ, ਪਿੱਤੇ ਦੀ ਪੱਥਰੀ ਅਤੇ ਗੁਰਦੇ ਦੀ ਪੱਥਰੀ, ਆਂਤੜੀਆਂ ਵਿੱਚ ਰੁਕਾਵਟਾਂ, ਪੇਟ ਵਿੱਚ ਅਲਸਰ, ਨਿੱਜੀ ਸੰਬੰਧਾਂ ਦੇ ਦਬਾਅ ਆਦਿ ਅਤੇ ਮੌਤ ਦਾ ਜੋਖਮ 500 ਤੋਂ 1000 ਵਿੱਚੋਂ ਇੱਕ ਹੈ। ਜਦੋਂ ਪੇਟ ਦੇ ਪਾਊਚ ਅਤੇ ਛੋਟੀ ਆਂਦਰਾਂ ਦੇ ਵਿਚਕਾਰ ਦਾ ਦੁਆਰ ਤੰਗ ਹੋ ਜਾਂਦਾ ਹੈ ਤਾਂ ਤੰਗ ਹੋਣਾ ਸਟ੍ਰਿਕਚਰ ਹੋ ਸਕਦਾ ਹੈ। ਅੰਦਰੂਨੀ ਹਰਨੀਆ ਪੇਟ ਦੀ ਕੰਧ ਵਿੱਚੋਂ ਅੰਦਰੂਨੀ ਅੰਗਾਂ ਦਾ ਅਸਧਾਰਨ ਤੌਰ 'ਤੇ ਅੱਗੇ ਨਿਕਲਿਆ ਹੋਇਆ ਹਿੱਸਾ ਪ੍ਰੋਟਰੂਸ਼ਨ ਹੈ। ਬੈਰੀਐਟ੍ਰਿਕ ਸਰਜਰੀ ਤੋਂ ਬਾਅਦ ਟ੍ਰਾਂਸਫਰ ਦੀ ਲਤ ਵਿਕਸਿਤ ਹੋ ਸਕਦੀ ਹੈ, ਜਿੱਥੇ ਇੱਕ ਮਰੀਜ਼ ਨਸ਼ਾਖੋਰੀ ਵਿਕਾਰ ਜਾਂ ਵਿਵਹਾਰ ਵਿਕਸਿਤ ਕਰਦਾ ਹੈ, ਉਦਾਹਰਨ ਲਈ ਸ਼ਰਾਬ ਜਾਂ ਡਰੱਗ ਨਿਰਭਰਤਾ। ਡੰਪਿੰਗ ਸਿੰਡਰੋਮ ਉਦੋਂ ਹੁੰਦਾ ਹੈ ਜਦੋਂ ਭੋਜਨ ਛੋਟੀ ਆਂਦਰ ਵਿੱਚ ਬਹੁਤ ਜਲਦੀ ਖਾਲੀ ਹੋ ਜਾਂਦਾ ਹੈ। ਅਸੀਂ ਅਗਲੀ ਸਲਾਈਡ ਵਿੱਚ ਹੋਰ ਵਿਆਖਿਆ ਕਰਾਂਗੇ। ਕਿਰਪਾ ਕਰਕੇ ਬਾਕੀ ਖਤਰਿਆਂ ਦੀ ਸਮੀਖਿਆ ਕਰੋ ਅਤੇ ਜੇਕਰ ਤੁਹਾਡੇ ਕੋਈ ਸਵਾਲ ਹਨ ਤਾਂ ਆਪਣੀ ਬੈਰੀਐਟ੍ਰਿਕ ਟੀਮ ਨੂੰ ਪੁੱਛਣਾ ਯਕੀਨੀ ਬਣਾਓ। ਪੋਸ਼ਣ ਸੰਬੰਧੀ ਪੇਚੀਦਗੀਆਂ ਬੈਰੀਐਟ੍ਰਿਕ ਸਰਜਰੀ ਤੋਂ ਬਾਅਦ ਜੁੜੀਆਂ ਹੋਈਆਂ ਹਨ। ਮਰੀਜ਼ ਨੂੰ ਭੁੱਖ ਦੀ ਕਮੀ ਅਤੇ ਸੁਆਦ ਅਤੇ ਗੰਧ ਦੀ ਬਦਲੀ ਹੋਈ ਭਾਵਨਾ ਦਾ ਅਨੁਭਵ ਹੋ ਸਕਦਾ ਹੈ। ਪ੍ਰੋਟੀਨ ਕੁਪੋਸ਼ਣ, ਜਿਸ ਦੇ ਨਤੀਜੇ ਵਜੋਂ ਵਾਲਾਂ ਅਤੇ ਮਾਸਪੇਸ਼ੀਆਂ ਦਾ ਨੁਕਸਾਨ ਹੁੰਦਾ ਹੈ। ਪੌਸ਼ਟਿਕ ਤੱਤ ਸਹੀ ਢੰਗ ਨਾਲ ਜਜ਼ਬ ਨਾ ਹੋਣ ਦੇ ਕਾਰਨ ਵਿਟਾਮਿਨ ਅਤੇ ਖਣਿਜ ਦੀ ਕਮੀ। ਮਰੀਜ਼ ਨੂੰ ਮਤਲੀ, ਉਲਟੀਆਂ, ਪੇਟ ਆਫਰਨ ਅਤੇ ਕਬਜ਼ ਦਾ ਅਨੁਭਵ ਵੀ ਹੋ ਸਕਦਾ ਹੈ। ਮਰੀਜ਼ ਨੂੰ ਭੋਜਨ ਸੰਬੰਧੀ ਅਸਹਿਣਸ਼ੀਲਤਾਵਾਂ ਦਾ ਅਨੁਭਵ ਹੋ ਸਕਦਾ ਹੈ ਅਤੇ ਮਹਿਸੂਸ ਹੋ ਸਕਦਾ ਹੈ ਜਿਵੇਂ ਭੋਜਨ ਫਸਿਆ ਹੋਇਆ ਹੈ। ਡੰਪਿੰਗ ਸਿੰਡਰੋਮ ਵੀ ਹੋ ਸਕਦਾ ਹੈ ਅਤੇ ਆਓ ਇਸ ਬਾਰੇ ਹੋਰ ਵਿਸਥਾਰ ਵਿੱਚ ਚਰਚਾ ਕਰੀਏ। ਇਸ ਬਾਰੇ ਜਾਣਨ ਲਈ ਤੁਸੀਂ ਬੈਰੀਐਟ੍ਰਿਕ ਰਿਸੋਰਸ ਬੁੱਕ ਦੇ ਪੰਨਿਆਂ 59 ਤੋਂ 65 ਨੂੰ ਦੇਖ ਸਕਦੇ ਹੋ।
ਡੰਪਿੰਗ ਸਿੰਡਰੋਮ ਗੈਸਟ੍ਰਿਕ ਬਾਈਪਾਸ ਦੇ 50 ਤੋਂ 70% ਮਰੀਜ਼ਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ ਅਤੇ ਗੈਸਟ੍ਰਿਕ ਸਲੀਵ ਵਾਲੇ ਮਰੀਜ਼ਾਂ ਵਿੱਚ ਇਹ ਘੱਟ ਆਮ ਹੋ ਸਕਦਾ ਹੈ। ਤੁਸੀਂ ਰਿਸੋਰਸ ਬੁੱਕ ਪੰਨਾ 62 ਤੇ ਹੋਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਇਹ ਇੱਕ ਅਜਿਹੀ ਸਥਿਤੀ ਹੈ ਜਿੱਥੇ ਨਾ ਪਚਣ ਵਾਲੇ ਭੋਜਨਾਂ ਨੂੰ ਛੋਟੀ ਆਂਦਰ ਵਿੱਚ ਬਹੁਤ ਜਲਦੀ ਖਾਲੀ ਕੀਤਾ ਜਾ ਰਿਹਾ ਹੈ। ਇਹ ਅਕਸਰ ਜ਼ਿਆਦਾ ਚਰਬੀ ਅਤੇ ਜਾਂ ਮਿਲਾਈ ਗਈ ਚੀਨੀ ਵਾਲੇ ਭੋਜਨ ਖਾਣ ਨਾਲ, ਬਹੁਤ ਤੇਜ਼ੀ ਨਾਲ ਖਾਣ ਜਾਂ ਭੋਜਨ ਦੇ ਨਾਲ ਕੁਝ ਪੀਣ ਨਾਲ ਹੁੰਦਾ ਹੈ। ਸ਼ੁਰੂਆਤੀ ਡੰਪਿੰਗ ਸਿੰਡਰੋਮ ਖਾਣਾ ਖਾਣ ਤੋਂ 15 ਤੋਂ 30 ਮਿੰਟ ਬਾਅਦ ਹੁੰਦਾ ਹੈ, ਪਰ ਕਈ ਵਾਰ ਲੇਟ ਡੰਪਿੰਗ ਸਿੰਡਰੋਮ ਖਾਣਾ ਖਾਣ ਤੋਂ 1 ਤੋਂ 3 ਘੰਟੇ ਬਾਅਦ ਹੋ ਸਕਦਾ ਹੈ ਅਤੇ ਅਕਸਰ ਘੱਟ ਬਲੱਡ ਸ਼ੂਗਰ ਦੇ ਪੱਧਰ ਦੇ ਨਾਲ ਹੁੰਦਾ ਹੈ। ਡੰਪਿੰਗ ਸਿੰਡਰੋਮ ਦੇ ਲੱਛਣਾਂ ਵਿੱਚ ਧੁੰਦਲੀ ਨਜ਼ਰ, ਕਮਜ਼ੋਰੀ, ਪੇਟ ਵਿੱਚ ਦਰਦ, ਦਸਤ, ਮਤਲੀ ਅਤੇ ਉਲਟੀਆਂ, ਦਿਲ ਦੀ ਤੇਜ਼ ਧੜਕਣ, ਫਲਸ਼ਿੰਗ ਸ਼ਾਮਿਲ ਹਨ। ਇਸ ਸਥਿਤੀ ਨੂੰ ਪੋਸ਼ਣ ਦੇ ਲੇਬਲ ਪੜ੍ਹ ਕੇ ਅਤੇ 10 ਗ੍ਰਾਮ ਤੋਂ ਘੱਟ ਚੀਨੀ ਅਤੇ 5% ਤੋਂ ਘੱਟ ਰੋਜ਼ਾਨਾ ਮੂਲ ਜਾਂ ਪ੍ਰਤੀ ਸਰਵਿੰਗ 3 ਗ੍ਰਾਮ ਜਾਂ ਇਸ ਤੋਂ ਘੱਟ ਚਰਬੀ ਵਾਲੇ ਭੋਜਨਾਂ ਦੀ ਚੋਣ ਕਰਕੇ ਰੋਕਿਆ ਜਾ ਸਕਦਾ ਹੈ। ਜ਼ਿਆਦਾ ਚਰਬੀ ਅਤੇ ਮਿਲਾਈ ਗਈ ਚੀਨੀ ਵਾਲੇ ਭੋਜਨਾਂ ਤੋਂ ਪਰਹੇਜ਼ ਕਰਨਾ, ਹੌਲੀ-ਹੌਲੀ ਖਾਣਾ ਅਤੇ ਤਰਲ ਪਦਾਰਥਾਂ ਨੂੰ ਠੋਸ ਤੋਂ ਵੱਖ ਕਰਨਾ ਵੀ ਡੰਪਿੰਗ ਸਿੰਡਰੋਮ ਨੂੰ ਰੋਕ ਸਕਦਾ ਹੈ। ਬੈਰੀਐਟ੍ਰਿਕ ਸਰਜਰੀ ਤੋਂ ਬਾਅਦ ਹਰੇਕ ਵਿਅਕਤੀ ਭੋਜਨ ਨੂੰ ਵੱਖਰੇ ਢੰਗ ਨਾਲ ਬਰਦਾਸ਼ਤ ਕਰਦਾ ਹੈ। ਇਹਨਾਂ ਵਿੱਚ ਸ਼ਾਮਿਲ ਹਨ ਮੀਟ ਅਤੇ ਵਿਕਲਪ ਜਿਵੇਂ ਕਿ ਸਟੇਕ, ਪੋਰਕ ਚੌਪਾਂ, ਸੁੱਕੀ ਪੋਲਟਰੀ ਜਾਂ ਮੱਛੀ ਅਤੇ ਮੀਟ ਜੋ ਤਲੇ ਹੋਏ ਜਾਂ ਬ੍ਰੈਡ ਕੀਤੇ ਗਏ ਹੁੰਦੇ ਹਨ। ਛਿੱਲੇ ਨਾ ਗਏ ਫਲ, ਫਲਾਂ ਦਾ ਰਸ ਅਤੇ ਸੁਕਾਏ ਹੋਏ ਫਲ। ਸਟਾਰਚ ਵਾਲੇ ਭੋਜਨ ਜਿਵੇਂ ਕਿ ਬੇਗਲ, ਬ੍ਰੈਡ, ਚਾਵਲ, ਪਾਸਤਾ ਅਤੇ ਨੂਡਲਸ। ਮਿਠਾਈਆਂ ਜਿਵੇਂ ਕੈਂਡੀ, ਮਿਠਾਈਆਂ, ਜੈਮ ਐਂਡ ਜੈਲੀ ਅਤੇ ਮਿੱਠੇ ਪੀਣ ਵਾਲੇ ਪਦਾਰਥ। ਇਹ ਭੋਜਨ ਡੰਪਿੰਗ ਸਿੰਡਰੋਮ ਦਾ ਕਾਰਨ ਵੀ ਬਣ ਸਕਦੇ ਹਨ। ਸਬਜ਼ੀਆਂ ਜੋ ਰੇਸ਼ੇਦਾਰ ਜਾਂ ਕੱਚੀਆਂ ਹੁੰਦੀਆਂ ਹਨ, ਉਹਨਾਂ ਨੂੰ ਬਰਦਾਸ਼ਤ ਕਰਨਾ ਔਖਾ ਹੁੰਦਾ ਹੈ। ਅਤੇ ਹੋਰ ਭੋਜਨ ਜਿਵੇਂ ਕਿ ਕਾਰਬੋਨੇਟਿਡ ਪੀਣ ਵਾਲੇ ਪਦਾਰਥ, ਗਿਰੀਆਂ ਅਤੇ ਬੀਜ, ਸ਼ੂਗਰ ਐਲਕੋਹਲਾਂ ਵਾਲੇ ਭੋਜਨ, ਬਹੁਤ ਜ਼ਿਆਦਾ ਸੀਜ਼ਨ ਕੀਤੇ ਹੋਏ ਅਤੇ ਮਸਾਲੇਦਾਰ ਭੋਜਨਾਂ ਦੇ ਨਾਲ-ਨਾਲ ਮਾਈਕ੍ਰੋਵੇਵ ਕੀਤੇ ਗਏ ਹੀਟ ਸਪੌਟਸ ਵਾਲੇ ਭੋਜਨ ਜੋ ਕਿ ਬਣਤਰ ਵਿੱਚ ਸਖਤ ਹੋ ਜਾਂਦੇ ਹਨ।
ਬੈਰੀਐਟ੍ਰਿਕ ਸਰਜਰੀ ਤੁਹਾਡੇ ਸਰੀਰ ਵਿਗਿਆਨ ਵਿੱਚ ਜੋ ਤਬਦੀਲੀਆਂ ਲਿਆਉਂਦੀ ਹੈ, ਉਹਨਾਂ ਦਾ ਮਤਲਬ ਹੈ ਕਿ ਤੁਹਾਨੂੰ ਪੋਸ਼ਣ ਸੰਬੰਧੀ ਸੰਭਾਵੀ ਪੇਚੀਦਗੀਆਂ ਦੇ ਜੋਖਮ ਨੂੰ ਘਟਾਉਣ ਲਈ ਆਪਣੀ ਖੁਰਾਕ ਅਤੇ ਜੀਵਨ ਸ਼ੈਲੀ ਦੀਆਂ ਆਦਤਾਂ ਨੂੰ ਬਦਲਣਾ ਪਵੇਗਾ। ਪੋਸ਼ਣ ਸੰਬੰਧੀ ਪੇਚੀਦਗੀਆਂ ਦੇ ਖਤਰੇ ਨੂੰ ਘੱਟ ਕਰਨ ਲਈ ਜੀਵਨ ਸ਼ੈਲੀ ਵਿੱਚ ਕੁਝ ਤਬਦੀਲੀਆਂ ਕਰਨਾ ਮਹੱਤਵਪੂਰਨ ਹੈ। ਬੈਰੀਐਟ੍ਰਿਕ ਮਰੀਜ਼ਾਂ ਨੂੰ ਇੱਕ ਢਾਂਚਾਗਤ ਭੋਜਨ ਰੂਟੀਨ ਬਣਾਈ ਰੱਖਣ ਲਈ ਉਤਸ਼ਾਹਿਤ ਕੀਤਾ ਜਾਂਦਾ ਹੈ। ਤਰਜੀਹੀ ਤੌਰ 'ਤੇ ਰੋਜ਼ਾਨਾ 3 ਭੋਜਨ ਅਤੇ 2 ਤੋਂ 3 ਸਨੈਕਸ ਦੇ ਨਾਲ। ਮਰੀਜ਼ ਨੂੰ ਖਾਣ ਲਈ ਸਮਾਂ ਕੱਢ ਕੇ ਅਤੇ ਭੋਜਨ ਨੂੰ ਚੰਗੀ ਤਰ੍ਹਾਂ ਚਬਾ ਕੇ ਧਿਆਨ ਨਾਲ ਖਾਣ ਦੀਆਂ ਤਕਨੀਕਾਂ ਦਾ ਅਭਿਆਸ ਕਰਨਾ ਚਾਹੀਦਾ ਹੈ। ਭੋਜਨ ਦਾ ਸਮਾਂ ਪੂਰਾ ਹੋਣ ਵਿੱਚ 45 ਤੋਂ 60 ਮਿੰਟ ਲੱਗ ਸਕਦੇ ਹਨ। ਭੋਜਨ ਅਤੇ ਪੀਣ ਵਾਲੇ ਪਦਾਰਥਾਂ ਵਿੱਚ ਅੱਧੇ ਘੰਟੇ ਦਾ ਫਾਸਲਾ ਹੋਣਾ ਚਾਹੀਦਾ ਹੈ। ਧਿਆਨ ਭਟਕਾਉਣ ਵਾਲੀਆਂ ਚੀਜ਼ਾਂ ਤੋਂ ਬਚਣ ਨਾਲ ਖਾਣੇ ਦੇ ਸਮੇਂ ਖਾਧੇ ਹੋਏ ਭੋਜਨ ਦੇ ਹਿੱਸੇ ਨੂੰ ਨਿਯੰਤਰਿਤ ਕਰਨ ਵਿੱਚ ਵੀ ਮਦਦ ਮਿਲ ਸਕਦੀ ਹੈ। ਬੈਰੀਐਟ੍ਰਿਕ ਮਰੀਜ਼ਾਂ ਨੂੰ ਉੱਚ ਪ੍ਰੋਟੀਨ ਵਾਲੇ ਭੋਜਨਾਂ ਨੂੰ ਸ਼ਾਮਿਲ ਕਰਨ ਦੇ ਨਾਲ ਸਿਹਤਮੰਦ, ਸੰਤੁਲਿਤ ਭੋਜਨ ਵੀ ਖਾਣਾ ਚਾਹੀਦਾ ਹੈ। ਟੀਚਾ ਰੋਜ਼ਾਨਾ 70 ਤੋਂ 100 ਗ੍ਰਾਮ ਪ੍ਰੋਟੀਨ ਦਾ ਸੇਵਨ ਕਰਨਾ ਹੈ। ਖਾਣਾ ਪਕਾਉਣ ਦੇ ਤਰੀਕਿਆਂ ਦੇ ਰੂਪ ਵਿੱਚ ਭੋਜਨ ਦੀ ਬਿਹਤਰ ਸਹਿਣਸ਼ੀਲਤਾ ਲਈ ਨਮੀ ਵਾਲੇ ਪਕਾਉਣ ਦੇ ਢੰਗ ਦੀ ਵਰਤੋਂ ਕਰਨਾ ਸਭ ਤੋਂ ਵਧੀਆ ਹੈ। ਇਸ ਤੋਂ ਇਲਾਵਾ ਮਰੀਜ਼ਾਂ ਨੂੰ ਡੰਪਿੰਗ ਸਿੰਡਰੋਮ ਨੂੰ ਰੋਕਣ ਅਤੇ ਅਨੁਕੂਲ ਭਾਰ ਘਟਾਉਣ ਦਾ ਸਮਰਥਨ ਕਰਨ ਲਈ ਉੱਚ ਚਰਬੀ ਅਤੇ ਉੱਚ ਚੀਨੀ ਵਾਲੇ ਭੋਜਨਾਂ ਤੋਂ ਬਚਣ ਲਈ ਭੋਜਨ ਦੇ ਲੇਬਲ ਪੜ੍ਹਨੇ ਚਾਹੀਦੇ ਹਨ। ਸਰਜਰੀ ਤੋਂ ਬਾਅਦ ਜੀਵਨ ਭਰ ਲਈ ਸਟ੍ਰਾਅ ਤੋਂ ਅਤੇ ਕਾਰਬੋਨੇਟਿਡ ਪੀਣ ਵਾਲੇ ਪਦਾਰਥ ਪੀਣ ਦੀ ਇਜਾਜ਼ਤ ਨਹੀਂ ਹੈ। ਮਰੀਜ਼ਾਂ ਨੂੰ ਸਰਜਰੀ ਤੋਂ ਬਾਅਦ 3 ਮਹੀਨਿਆਂ ਲਈ ਕੈਫੀਨ ਤੋਂ ਅਤੇ 1 ਸਾਲ ਤੱਕ ਲਈ ਸ਼ਰਾਬ ਤੋਂ ਦੂਰ ਰਹਿਣਾ ਚਾਹੀਦਾ ਹੈ। ਜੀਵਨ ਭਰ ਲਈ ਵਿਟਾਮਿਨ ਅਤੇ ਖਣਿਜ ਪੂਰਕ ਰੋਜ਼ਾਨਾ ਲਏ ਜਾਣੇ ਚਾਹੀਦੇ ਹਨ। ਅੰਤ ਵਿੱਚ, ਮਰੀਜ਼ਾਂ ਨੂੰ ਭਾਵਨਾਵਾਂ ਅਤੇ ਤਣਾਅ ਦੇ ਪ੍ਰਬੰਧਨ ਦੇ ਇੱਕ ਤਰੀਕੇ ਵਜੋਂ ਬਿਨਾਂ ਸੋਚੇ-ਸਮਝੇ ਖਾਣ ਤੋਂ ਬਚਣਾ ਚਾਹੀਦਾ ਹੈ। ਮੋਡਿਊਲ 4 ਵਿੱਚ ਅਸੀਂ ਕੁਝ ਤਬਦੀਲੀਆਂ ਦੀ ਸਮੀਖਿਆ ਕਰਾਂਗੇ ਜੋ ਤੁਸੀਂ ਹੁਣੇ ਬੈਰੀਐਟ੍ਰਿਕ ਜੀਵਨ ਲਈ ਤਿਆਰੀ ਕਰਨ ਲਈ ਸ਼ੁਰੂ ਕਰ ਸਕਦੇ ਹੋ। ਬੈਰੀਐਟ੍ਰਿਕ ਸਰਜਰੀ ਕਰਵਾਉਣ ਲਈ ਵਾਧੂ ਵਿੱਤੀ ਖਰਚੇ ਹਨ। ਤੁਹਾਡੇ ਲਈ ਸਰਜਰੀ ਦੇ ਸੰਭਾਵਿਤ ਵਿੱਤੀ ਖਰਚਿਆਂ ਲਈ ਸੁਚੇਤ ਹੋਣਾ ਅਤੇ ਯੋਜਨਾ ਬਣਾਉਣਾ ਵੀ ਮਹੱਤਵਪੂਰਨ ਹੈ। ਬੈਰੀਐਟ੍ਰਿਕ ਸਰਜਰੀ ਦੇ ਮੁੱਢਲੇ ਖਰਚਿਆਂ ਦੇ ਅੰਦਾਜ਼ੇ ਲਈ ਤੁਸੀਂ ਰਿਸੋਰਸ ਬੁੱਕ ਦੇ ਪੰਨਾ 33 ਅਤੇ 101 ਵੀ ਵੇਖ ਸਕਦੇ ਹੋ। ਕੁਝ ਖਰਚਿਆਂ ਵਿੱਚ ਸ਼ਾਮਿਲ ਹੋਣਗੇ: ਲੈਬ ਟੈਸਟ, ਫੂਡ ਸਕੇਲ ਮਾਪਣ ਦੇ ਸੰਦ, ਗੈਸ, ਹੋਟਲ ਰਿਹਾਇਸ਼, ਪਾਰਕਿੰਗ, ਆਪਟੀਫਾਸਟ, ਜਿਸ ਦੀ ਕੀਮਤ 200 ਤੋਂ 400 ਡਾਲਰ ਹੋ ਸਕਦੀ ਹੈ, ਇਹ ਸਰਜਰੀ ਤੋਂ ਪਹਿਲਾਂ ਲਾਜ਼ਮੀ ਹੈ। ਪ੍ਰੀਵੇਸਿਡ, 6 ਮਹੀਨਿਆਂ ਲਈ 80 ਡਾਲਰ ਪਰ ਮਹੀਨਾ, ਇਹ ਸਰਜਰੀ ਦੇ ਬਾਅਦ ਲਿਆ ਜਾਣਾ ਜ਼ਰੂਰੀ ਹੈ। ਟਿਨਜ਼ਾਪਰਿਨ, ਜੋ ਕਿ ਖੂਨ ਨੂੰ ਪਤਲਾ ਕਰਨ ਵਾਲੀ ਦਵਾਈ ਹੈ, ਇਸ ਦੀ ਕੀਮਤ ਭਾਰ ਦੇ ਆਧਾਰ 'ਤੇ ਅਤੇ ਇਹ 100 ਡਾਲਰ ਤੋਂ 300 ਡਾਲਰ ਵਿੱਚ ਕਿਤੇ ਵੀ ਹੋ ਸਕਦੀ ਹੈ। ਤੁਹਾਡੇ ਲਈ ਸਰਜਰੀ ਤੋਂ ਬਾਅਦ 6 ਤੋਂ 10 ਦਿਨਾਂ ਲਈ ਇਸ 'ਤੇ ਰਹਿਣਾ ਜ਼ਰੂਰੀ ਹੈ। ਮਲਟੀਵਿਟਾਮਿਨ ਅਤੇ ਖਣਿਜ ਅਤੇ ਪ੍ਰੋਟੀਨ ਜੋ ਤੁਹਾਡੇ ਲਈ ਆਪਣੀ ਬਾਕੀ ਦੀ ਜ਼ਿੰਦਗੀ ਲਈ ਵਰਤਣੇ ਜ਼ਰੂਰੀ ਹਨ, ਇਹ ਤੁਹਾਡੀ ਬਾਕੀ ਦੀ ਜ਼ਿੰਦਗੀ ਲਈ ਲਗਭਗ 40 ਤੋਂ 80 ਡਾਲਰ ਪ੍ਰਤੀ ਮਹੀਨਾ ਹੋ ਸਕਦਾ ਹੈ। ਕਿਰਪਾ ਕਰਕੇ ਰਿਸੋਰਸ ਬੁੱਕ ਦੀ ਸਮੀਖਿਆ ਕਰੋ ਅਤੇ ਯਕੀਨੀ ਬਣਾਓ ਕਿ ਨਰਸ, ਸੋਸ਼ਲ ਵਰਕਰ ਅਤੇ ਡਾਈਟੀਸ਼ੀਅਨ ਨਾਲ ਆਪਣੀਆਂ ਸ਼ੁਰੂਆਤੀ ਅਪੁਆਇੰਟਮੈਂਟਾਂ ਤੋਂ ਪਹਿਲਾਂ ਤੁਸੀਂ ਗੈਸਟ੍ਰਿਕ ਬਾਈਪਾਸ ਅਤੇ ਗੈਸਟ੍ਰਿਕ ਸਲੀਵ ਵਿਧੀਆਂ ਦੀ ਵਿਆਖਿਆ ਕਰ ਸਕਦੇ ਹੋ, ਨਵੇਂ ਪੇਟ ਦੇ ਸਾਈਜ਼ ਨੂੰ ਸਮਝਦੇ ਹੋ, ਬੈਰੀਐਟ੍ਰਿਕ ਸਰਜਰੀ ਦੇ ਜੋਖਮਾਂ ਨੂੰ ਸਮਝਦੇ ਹੋ, ਸਮਝਦੇ ਹੋ ਕਿ ਡੰਪਿੰਗ ਸਿੰਡਰੋਮ ਕੀ ਹੈ ਅਤੇ ਇਸ ਦਾ ਕਾਰਨ ਕੀ ਹੈ, ਸਰਜਰੀ ਲਈ ਤੁਹਾਡੇ ਦੁਆਰਾ ਕੀਤੇ ਜਾਣ ਵਾਲੇ ਖਰਚਿਆਂ ਤੋਂ ਜਾਣੂ ਹੋ। ਆਪਣੇ ਕੋਲ ਸਵਾਲਾਂ ਦੀ ਸੂਚੀ ਲਿਖੋ ਅਤੇ ਉਹਨਾਂ ਨੂੰ ਬੈਰੀਐਟ੍ਰਿਕ ਟੀਮ ਨਾਲ ਆਪਣੀ ਸ਼ੁਰੂਆਤੀ ਅਪੁਆਇੰਟਮੈਂਟਾਂ ਵਿੱਚ ਲਿਆਓ। ਤੁਸੀਂ ਮਰੀਜ਼ ਜਾਣਕਾਰੀ ਸੈਸ਼ਨ ਦੇ ਇਸ ਮੋਡਿਊਲ ਨੂੰ ਪੂਰਾ ਕਰ ਲਿਆ ਹੈ। ਕਿਰਪਾ ਕਰਕੇ ਭਾਗ ਤੀਜਾ, ਖੁਰਾਕ ਸੰਬੰਧੀ ਦਿਸ਼ਾ ਨਿਰਦੇਸ਼ 'ਤੇ ਅੱਗੇ ਵਧੋ।